SadeAala Radio ਤੇ ਸਾਰਿਆਂ ਦਾ ਸਵਾਗਤ ਹੈ ਜੀ। ਪਿਆਰ ਭਰੀ ਤੇ ਨਿੱਘੀ ਸਤਿ ਸ਼੍ਰੀ ਅਕਾਲ। ਮੈਂ ਹਾਂ ਹਰਮਨਪ੍ਰੀਤ ਕੌਰ। ਖਬਰਾਂ ਲੈ ਕੇ ਅਸੀਂ ਹਾਜ਼ਰ ਹਾਂ ਜੀ ਹਰ ਰੋਜ਼ ਦੀ ਤਰ੍ਹਾਂ ਤੇ ਗੱਲਬਾਤ ਕਰਾਂਗੇ ਸੀਨੀਅਰ ਪੱਤਰਕਾਰ ਸਵਰਨ ਸਿੰਘ ਟਹਿਣਾ ਜੀ ਦੇ ਨਾਲ। ਉਹਨਾਂ ਤੋਂ ਜਾਣਾਂਗੇ Punjab ਦਾ ਤੇ ਦੇਸ਼ ਦੁਨੀਆ ਦਾ ਹਾਲ ਚਾਲ। ਟਹਿਣਾ ਸਰ, ਪ੍ਰੋਗਰਾਮ ਦੇ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ।
ਬੜੀ ਮਿਹਰਬਾਨੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਤੇ SadeAala Radio ਸੁਣਨ ਵਾਲੇ ਸਾਡੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ।
ਸਰ, ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਜੀ Dhruv Rathee ਦੀ ਇੱਕ ਵੀਡੀਓ ਦੇ ਬਾਰੇ ਚ, ਜਿਹਨੂੰ ਲੈ ਕੇ ਰੌਲਾ ਬਹੁਤ ਜ਼ਿਆਦਾ ਪਿਆ ਹੋਇਆ ਹੈ ਤੇ ਕਹਿੰਦੇ ਸ਼੍ਰੋਮਣੀ ਕਮੇਟੀ ਦੇ ਇਤਰਾਜ਼ ਪਿੱਛੋਂ Dhruv Rathee ਨੇ ਸਿੱਖ ਗੁਰੂਆਂ ਦੀ ਵੀਡੀਓ ਡਿਲੀਟ ਕਰ ਦਿੱਤੀ ਹੈ।
ਦੇਖੋ ਜੀ, ਪਹਿਲੀ ਗੱਲ ਤਾਂ ਹਰਮਨ ਜੀ ਗੱਲ ਇਹ ਆ ਕਿ Dhruv Rathee ਦਾ ਬਹੁਤ ਵੱਡਾ ਨਾਂ, ਜਿਵੇਂ ਰਵੀਸ਼ ਕੁਮਾਰ ਦਾ ਆਪਾਂ ਪੱਤਰਕਾਰਤਾ ਦੇ ਵਿੱਚ ਮੰਨਦੇ ਆ ਤੇ ਉਸ ਤਰੀਕੇ ਦੇ ਨਾਲ Dhruv Rathee ਦਾ ਵੀ ਗੱਲ ਨੰਬਰ ਇੱਕ। ਉਹਦੀਆਂ ਬਹੁਤ ਸਾਰੀਆਂ ਵੀਡੀਓ ਜਿਹੜੀਆਂ ਖੋਜ ਭਰਪੂਰ ਹੁੰਦੀਆਂ, ਉਹਦੀ ਕੱਲੀ ਕੱਲੀ ਵੀਡੀਓ ਇੱਕ ਇੱਕ ਦਿਨ ਦੇ ਵਿੱਚ ਕਈ ਕਈ ਮਿਲੀਅਨ ਦੇਖੀ ਜਾਂਦੀ ਆ। ਉਹਦੇ ਅਠਾਈ ਮਿਲੀਅਨ ਤੋਂ ਵੱਧ ਸਬਸਕ੍ਰਾਈਬਰ ਆ। ਉਹ ਇਸ ਵੇਲੇ ਬਰਲਿਨ ਦੇ ਵਿੱਚ ਰਹਿੰਦਾ ਜੀ, ਜਰਮਨ ਦੇ ਸ਼ਹਿਰ ਬਰਲਿਨ ਦੇ ਵਿੱਚ। ਵੈਸੇ ਉਹਦੀ Bharat ਦੇ ਵਿੱਚ ਪੜ੍ਹਾਈ ਲਿਖਾਈ ਹੋਈ ਆ, ਪੜ੍ਹਿਆ ਲਿਖਿਆ ਬੰਦਾ, ਸੂਝਵਾਨ ਬੰਦਾ, ਪਰ ਜਿਹੜੀ ਉਹਨੇ ਨਵੀਂ ਵੀਡੀਓ ਬਣਾਈ ਇਹਦੇ ਵਿੱਚ ਉਹ ਟੈਕਨੀਕਲ ਤੌਰ ਦੇ ਉੱਤੇ ਟਪਲਾ ਖਾ ਗਿਆ ਅਸਲ ਦੇ ਵਿੱਚ। ਹੁਣ ਐਵੇਂ ਆਪਾਂ ਕਰੀ ਜਾਈਏ ਇਹ ਇਹ ਸਾਜ਼ਿਸ਼ ਕੀਤੀ ਹੈ, ਇਹ ਆਰ ਐਸ ਐਸ ਦਾ ਬੰਦਾ ਹੈ, ਇਹ ਏਜੰਸੀਆਂ ਦਾ ਬੰਦਾ ਹੈ, ਇਹ ਤਾਂ ਬਕਵਾਸ ਗੱਲਾਂ। ਪਰ ਹਾਂ, ਉਹਨੇ ਗਲਤੀ ਕੀਤੀ ਆ ਤੇ ਉਹਨੇ ਉਸ ਵੀਡੀਓ ਨੂੰ ਡਿਲੀਟ ਕਰਤਾ, ਇਹ ਗੱਲ ਸੱਚ ਆ। ਗਲਤੀ ਉਹਨੇ ਕੀ ਕੀਤੀ, ਇਹ ਵੀਡੀਓ ਹੈਗੀ ਜੀ ਚੌਵੀ ਮਿੰਟ ਤੇ ਛੱਤੀ ਸੈਕਿੰਡ ਦੀ। ਜਿਹੜੀ ਉਹਨੇ ਵੀਡੀਓ ਬਣਾਈ ਇਹ ਹੈਗੀ ਬਾਬਾ ਬੰਦਾ ਸਿੰਘ ਬਹਾਦਰ ਤੇ ਆਧਾਰਿਤ, ਵਾਰੀਅਰ ਆਫ ਸਿੱਖ ਵਾਰੀਅਰ ਬਾਬਾ ਬੰਦਾ ਸਿੰਘ ਬਹਾਦਰ, ਕੁਛ ਇਸ ਤਰੀਕੇ ਦੇ ਨਾਲ ਆ ਵੀ ਮੁਗਲਾਂ ਦੇ ਨਾਲ ਟੱਕਰ ਲੈਣ ਵਾਲੀ ਸ਼ਖਸੀਅਤ ਬਾਬਾ ਬੰਦਾ ਸਿੰਘ ਬਹਾਦਰ, ਉਹਦਾ ਪੰਜਾਬੀਕਰਨ ਇਹ ਆ। ਇਹਦੇ ਵਿੱਚ ਉਹਨੇ ਕੀ ਕੀਤਾ ਜੀ, ਐਨੀਮੇਸ਼ਨ ਵੀਡੀਓ ਆ, ਏ ਆਈ ਦੇ ਰਾਹੀਂ ਬਣਾਈ ਗਈ ਆ। ਇਹਦੇ ਵਿੱਚ ਇੱਕ ਤਾਂ ਜਿਹਦੇ ਤੇ ਇਤਰਾਜ਼ ਹੋਇਆ ਵੀ ਉਹਨੇ ਜਿਹੜਾ ਕੋਈ ਗੁਰੂ ਸਾਹਿਬਾਨ ਦਾ ਸਤਿਕਾਰ ਦੇ ਨਾਲ ਨਾਂ ਨਹੀਂ ਲਿਆ। ਦੂਜਾ ਉਹਨੇ ਗੁਰੂ ਸਾਹਿਬਾਨ ਦੀ ਮੂਵਮੈਂਟ ਆ ਜਿਹੜੀ ਨਾ ਉਹ ਏ ਆਈ ਦੇ ਰਾਹੀਂ ਦਿਖਾਤੀ, ਐਨੀਮੇਸ਼ਨ ਦੇ ਰਾਹੀਂ ਦਿਖਾਤੀ। ਜਿਵੇਂ ਕਿ ਗੁਰੂ ਤੇਗ ਬਹਾਦਰ ਸਾਹਿਬ ਆ ਤੇ ਉਹਨਾਂ ਦੇ ਗਰਦਨ ਹਿੱਲ ਰਹੀ ਆ ਤੇ ਉਹਨਾਂ ਦੀਆਂ ਅੱਖਾਂ ਝਪਕੀਆਂ ਜਾ ਰਹੀਆਂ ਇਸ ਤਰੀਕੇ ਦੇ ਨਾਲ ਆ। ਫਿਰ ਇਹਦੇ ਵਿੱਚ ਹੋਰ ਵੀ ਹੈ ਵੀ ਭਾਈ ਜਦੋਂ ਗੁਰੂ ਗੋਬਿੰਦ ਸਿੰਘ ਜੀ ਬਾਲ ਅਵਸਥਾ ਦੇ ਵਿੱਚ ਸੀਗੇ ਤੇ ਉਹਨਾਂ ਨੂੰ ਰੋਂਦੇ ਦਿਖਾਇਆ ਗਿਆ ਤੇ ਇਹਦੇ ਚ ਬਾਬਾ ਬੰਦਾ ਸਿੰਘ ਬਹਾਦਰ ਨੇ ਤਾਂ ਕਦੇ ਅੰਮ੍ਰਿਤ ਛਕਿਆ ਹੀ ਨਹੀਂ, ਇਹਦੇ ਵਿੱਚ ਇਹ ਵੀ ਵਿੱਚ ਦਿਖਾ ਦਿੱਤਾ ਗਿਆ। ਮਤਲਬ ਇਹ ਆ ਵੀ ਇਤਿਹਾਸਕ ਤੱਥਾਂ ਤੋਂ ਥੋੜਾ ਜਿਹਾ ਸੱਖਣਾ ਪਾਣਾ ਇਹਦੇ ਵਿੱਚ, ਜਿਹਦੇ ਕਰਕੇ ਸ਼੍ਰੋਮਣੀ ਕਮੇਟੀ ਨੇ ਇਹਦੇ ਉੱਤੇ ਇਤਰਾਜ਼ ਕੀਤਾ। ਉਹਨੇ ਜਦੋਂ ਇਤਰਾਜ਼ ਕਾਫੀ ਹੋ ਗਿਆ ਤੇ ਫਿਰ ਉਹਨੇ ਸੋਸ਼ਲ ਮੀਡੀਆ ਤੇ ਲਾਈਵ ਆ ਕੇ ਗੱਲ ਕਹੀ ਵੀ ਭਾਈ ਮੈਂ ਬੜੀ ਮਿਹਨਤ ਦੇ ਨਾਲ ਇਹ ਤਿਆਰ ਕੀਤੀ ਆ, ਬਹੁਤ ਸਾਰੇ ਲੋਕਾਂ ਨੇ ਇਹਨੂੰ ਪਿਆਰ ਵੀ ਦਿੱਤਾ ਵੀਡੀਓ ਨੂੰ, ਪਰ ਇਹ ਵੀ ਗੱਲ ਕਹੀ ਜਾ ਰਹੀ ਹੈ ਕਿ ਸਿੱਖ ਗੁਰੂਆਂ ਨੂੰ ਇੱਦਾਂ ਦਿਖਾਇਆ ਨਹੀਂ ਜਾ ਸਕਦਾ, ਤੇ ਜੇ ਇੱਦਾਂ ਨਾ ਦਿਖਾਈਏ ਤੇ ਫਿਰ ਤਾਂ ਇਕੱਲਾ ਵੌਇਸ ਓਵਰ ਹੀ ਰਹਿ ਜਾਂਦਾ, ਫਿਰ ਮੈਂ ਇਹ ਇਹ ਵੀਡੀਓ ਦੀ ਕੋਈ ਸਾਰਥਕਤਾ ਨਹੀਂ ਰਹਿ ਜਾਣੀ। ਜੇ ਤੁਸੀਂ ਕਹੋ ਤਾਂ ਇਹਨੂੰ ਡਿਲੀਟ ਕਰ ਦਿੰਦੇ ਆ, ਜੇ ਤੁਸੀਂ ਇਹਨੂੰ ਇਜਾਜ਼ਤ ਦਿਓ ਤਾਂ ਮੈਂ ਕੁਝ ਕੁ ਚਿਹਰੇ ਬਲਰ ਕਰ ਸਕਦਾ ਤੇ ਜਾਂ ਫਿਰ ਇਹਨੂੰ ਇੱਥੇ ਇਵੇਂ ਹੀ ਰੱਖ ਸਕਦੇ ਆ। ਸ਼੍ਰੋਮਣੀ ਕਮੇਟੀ ਨੇ ਇਤਰਾਜ਼ ਜ਼ਾਹਰ ਕੀਤਾ ਤੇ ਉਹਨੇ ਚਲੋ ਇਸ ਵੀਡੀਓ ਨੂੰ ਡਿਲੀਟ ਕਰਤਾ, ਜਿਹੜੀ ਕੁੱਲ ਕਹਾਣੀ ਇੱਥੇ ਮੁੱਕ ਗਈ।
ਉਹਨੂੰ ਸਿੱਖ ਧਰਮ ਦੇ ਬਾਰੇ ਗਿਆਨ ਘੱਟ ਆ, ਇਹਦੇ ਬਾਰੇ ਤਾਂ ਗੱਲ ਕਲੀਅਰ ਹੋ ਗਈ, ਕਿਉਂਕਿ ਉਹਨੇ ਇਹ ਗੱਲ ਕਹੀ ਸੀ ਵੀ ਮੈਂ ਸੁਣਿਆ ਜੀ ਕਿ ਸਿੱਖ ਗੁਰੂਆਂ ਨੂੰ ਇੱਦਾਂ ਦਿਖਾਇਆ ਨਹੀਂ ਜਾ ਸਕਦਾ, ਤੇ ਫਿਰ ਇਹਨੂੰ ਆਪਾਂ ਮੁਕੰਮਲ ਕਿਵੇਂ, ਕੰਪਲੀਟ ਕਿਵੇਂ ਦਿਖਾ ਸਕਦੇ ਆ, ਤੇ ਮੈਂ ਤਾਂ ਵਾਰੀਅਰ ਦੇ ਤੌਰ ਦੇ ਉੱਤੇ ਦਿਖਾਇਆ ਹੈਗਾ, ਤੇ ਜੇ ਇਤਰਾਜ਼ ਤਾਂ ਡਿਲੀਟ ਕਰ ਦਿੰਦੇ ਆ। ਹੁਣ ਜਦੋਂ ਉਹਨੇ ਡਿਲੀਟ ਹੀ ਕਰਤੀ, ਆਪਾਂ ਕਰੀ ਜਾ ਨਹੀਂ ਉਹ ਤਾਂ ਸਾਜ਼ਿਸ਼ ਸੀ, ਫਲਾਨਾ ਸੀ, ਢਿੰਗੜਾ ਸੀ। ਹੁਣ ਮੇਰੇ ਮਨ ਦੇ ਵਿੱਚ ਇੱਕ ਸਵਾਲ ਜ਼ਰੂਰ ਆਉਂਦਾ ਵੀ ਇਹ ਚਲੋ ਉਹਨੇ ਵੀਡੀਓ ਬਣਾਈ, ਉਹਨੇ ਡਿਲੀਟ ਕਰਤੀ। ਮੇਰੀ ਕੁਛ ਦਿਨ ਪਹਿਲਾਂ ਇੱਕ ਫਿਲਮੀ ਕਲਾਕਾਰ ਨਾਲ ਗੱਲ ਹੋਈ, ਉਹ ਕਹਿੰਦੇ ਜੀ ਅਸੀਂ ਸਿੱਖ ਇਤਿਹਾਸ ਦੇ ਇੱਕ ਫਲਾਣੇ ਪਾਤਰ ਦੇ ਉੱਤੇ ਫਿਲਮ ਬਣਾਉਣੀ ਸੀ, ਉਹ ਵੀਹ ਕਰੋੜ ਰੁਪਈਆ ਲਾਉਣਾ ਸੀ, ਪਰ ਮੈਂ ਉਹ ਜਿਹੜਾ ਵਿਚਾਰ ਕੈਂਸਲ ਕਰਤਾ। ਮੈਂ ਕਿਹਾ ਜੀ ਉਹ ਕਿਉਂ? ਕਹਿੰਦਾ ਬਾਈ ਨਾਲੇ ਫਿਲਮ ਬਣਾਈਏ ਨਾਲੇ ਸਿਰ ਸੁਆਹ ਪਵਾਈਏ, ਲੋੜ ਕੀ ਆ, ਨਾ ਉਹ ਚੱਲੇ, ਪਤਾ ਨਹੀਂ ਇੱਥੇ ਕਿੰਨੀਆਂ ਕੁ ਜਥੇਬੰਦੀਆਂ ਜਿਹੜੀਆਂ ਕਹਿਣ ਸਾਨੂੰ ਇਤਰਾਜ਼ ਹੋ ਗਿਆ। ਮੈਂ ਕਿਹਾ ਸ਼੍ਰੋਮਣੀ ਕਮੇਟੀ ਤੋਂ ਚੈੱਕ ਕਰਵਾ ਲੈਣੀ ਸੀ ਸਕ੍ਰਿਪਟ। ਉਹ ਕਹਿੰਦਾ ਸ਼੍ਰੋਮਣੀ ਕਮੇਟੀ ਨੂੰ ਅੱਧੇ ਬੰਦੇ ਨਹੀਂ ਮੰਨਦੇ, ਕਹਿਣਗੇ ਜੀ ਇਹ ਤਾਂ ਅਸੀਂ ਮੰਨਦੇ ਹੀ ਨਹੀਂ, ਇਹ ਕੋਈ ਕਮੇਟੀ ਆ, ਇਹ ਤਾਂ ਫਲਾਣਿਆਂ ਦੀ, ਇਹ ਤਾਂ ਢੀਂਗੜਿਆਂ ਦੀ ਆ। ਮੈਂ ਕਿਹਾ ਜਥੇਦਾਰ ਤੋਂ ਚੈੱਕ ਕਰਵਾ ਲੈਣੀ ਸੀ। ਕਹਿੰਦਾ ਜਥੇਦਾਰ ਨੂੰ ਅੱਧਾ Punjab ਜਥੇਦਾਰ ਨਹੀਂ ਮੰਨਦਾ ਗਾ, ਕਹਿੰਦਾ ਕਹਿਣਗੇ ਇਹ ਕੋਈ ਜਥੇਦਾਰ ਆ। ਮੈਂ ਕਿਹਾ ਜੀ ਫਿਰ ਕਿਸੇ ਹੋਰ ਟਕਸਾਲ ਵਾਲਿਆਂ ਨੂੰ, ਕਿਸੇ ਸੰਪਰਦਾ ਵਾਲਿਆਂ ਨੂੰ ਚੈੱਕ ਕਰਾ ਲੈਣੀ ਸੀ। ਕਹਿੰਦਾ ਉਹਨਾਂ ਨੂੰ ਕੋਈ ਹੋਰ ਨਹੀਂ ਮੰਨਦਾ। ਕਹਿੰਦਾ ਵੀ ਇੱਥੇ ਕਿਹੜਾ ਕੋਈ ਇੱਕ ਅਦਾਰਾ, ਇੱਕ ਸੰਸਥਾ ਜਿਹੜੀ ਇਹ ਗੱਲ ਕਵੇ ਜੀ ਕਿ ਅਸੀਂ ਸਕ੍ਰਿਪਟ ਪਾਸ ਕਰਤੀ ਹੈ ਤੇ ਹੁਣ ਸਾਰਾ Punjab ਕਵੇ ਜੀ ਹੁਣ ਸਾਨੂੰ ਕੋਈ ਇਤਰਾਜ਼ ਨਹੀਂ ਜਦੋਂ ਇਹਨਾਂ ਨੇ ਕਰਤੀ ਆ। ਕਹਿੰਦਾ ਤਿੰਨ ਕੁ ਬੰਦੇ ਉੱਠ ਕੇ ਕੱਲ੍ਹ ਨੂੰ ਇਹ ਗੱਲ ਕਹਿ ਦੇਣ ਵੀ ਉਸ ਵੇਲੇ ਤਾਂ ਇਹੋ ਜਿਹੀ ਪੋਸ਼ਾਕ ਹੀ ਨਹੀਂ ਹੁੰਦੀ ਸੀ, ਉਸ ਵੇਲੇ ਤਾਂ ਘੋੜਾ ਹੀ ਨਹੀਂ ਸੀ ਇੱਦਾਂ ਦਾ, ਉਸ ਵੇਲੇ ਸ਼ਸਤਰ ਨਹੀਂ ਸੀ ਇੱਦਾਂ ਦੇ, ਉਸ ਵੇਲੇ ਫਲਾਣੀ ਚੀਜ਼ ਨਹੀਂ ਸੀ ਇੱਦਾਂ ਦੀ, ਤੇ ਕਹਿੰਦਾ ਭਈ ਅਸੀਂ ਕੀ ਕਰਾਂਗੇ, ਸਾਡੇ ਪੈਸੇ ਡੁੱਬ ਜਾਣੇ ਆ। ਮਤਲਬ ਇਹ ਹੈ ਜੀ ਕਿ ਜੇ ਅੱਜ ਕਿਸੇ ਨੇ ਜਿਹੜੇ ਜੱਸਾ ਸਿੰਘ ਰਾਮਗੜੀਆ ਤੇ ਫਿਲਮ ਬਣਾਉਣੀ ਹੋਵੇ, ਆਪਾਂ ਕਿੰਨਾ ਕੁ ਜਾਣਦੇ ਹਾਂ? ਤੁਸੀਂ ਆਪਣੇ ਤੇ ਲਾਓ, ਮੈਂ ਆਪਣੇ ਤੇ ਲਾਵਾਂ, ਆਪਾਂ ਉਹਨਾਂ ਬਾਰੇ ਨਾ ਹੀ ਜਾਣਦੇ ਹਾਂ ਜਾਂ ਇੱਕ ਦੋ ਪ੍ਰਾਪਤੀਆਂ ਹੋਰ ਜਾਣਦੇ, ਸਾਨੂੰ ਤਾਂ ਕੁੱਲ ਜ਼ਿੰਦਗੀ ਦਾ ਪਤਾ ਹੀ ਨਹੀਂ। ਹਰੀ ਸਿੰਘ ਨਲੂਆ ਬਾਰੇ ਕਿੰਨਾ ਕੁ ਜਾਣਦੇ ਹਾਂ? ਮੱਖਣ ਸ਼ਾਹ ਲੁਬਾਣਾ ਬਾਰੇ ਕਿੰਨਾ ਕੁ ਜਾਣਦੇ ਹਾਂ? ਇਹਨਾਂ ਵਿਸ਼ਿਆਂ ਨੂੰ ਉਭਾਰਨ ਦੀ ਲੋੜ ਆ, ਫਿਲਮਾਂ ਰਾਹੀਂ ਸਾਹਮਣੇ ਲੈ ਕੇ ਆਉਣ ਦੀ ਲੋੜ ਆ। ਜੇ ਕਿਸੇ ਹੋਰ ਦੀ ਫਿਲਮ ਪਸੰਦ ਨਹੀਂ ਬਣੀ ਤਾਂ ਸ਼੍ਰੋਮਣੀ ਕਮੇਟੀ ਨੂੰ ਇਹ ਉਪਰਾਲੇ ਆਪ ਕਰਨੇ ਚਾਹੀਦੇ ਆ। ਚਾਰ ਸਾਹਿਬਜ਼ਾਦੇ ਫਿਲਮ ਦੇਖ ਕੇ ਤੇ ਬੱਚੇ ਕਿਵੇਂ ਨਾਲ ਜੁੜੇ ਸੀ ਸਿੱਖੀ ਦੇ ਆਪਾਂ ਜਾਣਦੇ ਆ। ਜਿਹੜੀਆਂ ਚੀਜ਼ਾਂ ਦੇ ਬਾਰੇ ਅੱਜ ਕਿਤਾਬਾਂ ਤਾਂ ਕੋਈ ਪੜ੍ਹਦਾ ਨੀ ਗਾ, ਕਿਤਾਬਾਂ ਦੇ ਵਿੱਚ ਇਹ ਗੱਲਾਂ ਦਰਜ ਆ, ਤੇ ਵੇਖਣਾ ਸਭ ਨੂੰ ਸੌਖਾ ਲੱਗਦਾ, ਇਸ ਕਰਕੇ ਵਿਖਾ ਕੇ ਸਭ ਕੁਝ ਕਰਨਾ ਚਾਹੀਦਾ। ਨਹੀਂ ਤਾਂ ਇਹ ਨਾ ਹੋਵੇ ਆਉਂਦੇ ਸਮੇਂ ਦੇ ਵਿੱਚ ਇਕੱਲੇ ਨਾਂ ਹੀ ਚੇਤੇ ਰਹਿ ਜਾਣ ਵੀ ਇੱਕ ਸੀ ਫਲਾਣੀ ਸ਼ਖਸੀਅਤ, ਇੱਕ ਸੀ ਫਲਾਣੀ, ਤੇ ਉਹਨਾਂ ਬਾਰੇ ਪਤਾ ਕੁਝ ਵੀ ਨਾ ਹੋਵੇ ਜੀ।
ਜੀ ਬਿਲਕੁਲ, ਬਹੁਤ ਵੱਡੀ ਗੱਲ ਹੈ ਇਹ ਟਹਿਣਾ ਸਾਹਿਬ, ਪਰ ਪਤਾ ਨਹੀਂ ਕਦੋਂ ਇਹ ਸਮਝ ਆਊਗੀ। ਖੈਰ, ਉਧਰ ਦੂਸਰੇ ਬੰਨੇ ਭਾਰਤੀ ਫੌਜ ਦੇ ਵੱਲੋਂ ਜਿਹੜਾ ਖੁਲਾਸਾ ਕੀਤਾ ਗਿਆ, ਉਹਨੇ ਸਾਰਿਆਂ ਨੂੰ ਹੈਰਾਨ ਕਰਕੇ ਰੱਖਤਾ ਹੈ। ਕਹਿੰਦੇ ਕਿ Darbaar Sahib ਤੇ ਵੀ ਹਮਲਾ ਹੋ ਸਕਦਾ ਸੀ।
ਹਾਂ ਬਿਲਕੁਲ ਜੀ ਬਿਲਕੁਲ, ਇਹ ਗੱਲ ਨਾ ਫੌਜ ਦੇ ਅਧਿਕਾਰੀਆਂ ਨੇ ਕਹੀ ਆ। ਉਹ ਕਹਿੰਦੇ ਜੀ ਕਿ ਪਾਕਿਸਤਾਨ ਦੇ ਵੱਲੋਂ ਫੌਜ ਦੇ ਵੱਲੋਂ ਇਧਰ Darbaar Sahib ਦੇ ਉੱਤੇ ਵੀ ਹਮਲੇ ਦੀ ਤਿਆਰੀ ਕੀਤੀ ਗਈ ਸੀ। ਉਹਨਾਂ ਨੇ Darbaar Sahib ਦੇ ਉੱਤੇ ਹਮਲੇ ਦੇ ਵਾਸਤੇ ਤੇ ਇਧਰ ਮਿਜ਼ਾਈਲ ਛੱਡੀ ਸੀ।
ਉਹ ਮਿਜ਼ਾਈਲ ਹੈ ਜਿਹੜੀ ਉਹ ਕਹਿੰਦੇ ਵੀ ਇੱਧਰ ਰਾਹ ਦੇ ਵਿੱਚ ਹੀ ਨਕਾਰਾ ਕਰ ਦਿੱਤੀ ਗਈ ਸਾਡੇ ਡਿਫੈਂਸ ਸਿਸਟਮ ਦੇ ਵੱਲੋਂ, ਤੇ ਇਸ ਕਰਕੇ ਉਹ ਕਹਿੰਦੇ ਜੀ ਕਿ ਇਹ ਸਫਲ ਨਹੀਂ ਹੋਇਆ ਜਿਹੜਾ ਹਮਲਾ ਉਹਨਾਂ ਨੇ ਕਰਨਾ ਸੀਗਾ। ਉਹਨਾਂ ਨੇ ਕੁਝ ਕੁ ਪੁਰਜੇ ਵੀ ਦਿਖਾਏ ਆ ਵੀ ਆਹ ਦੇਖੋ ਜੀ ਇਸ ਤਰੀਕੇ ਦੇ ਨਾਲ ਇਹ ਆਈ ਸੀ ਤੇ ਆਹ ਜਿਹੜੇ ਜੀ ਵੱਖ-ਵੱਖ ਥਾਵਾਂ ਦੇ ਉੱਤੇ ਇਹਨਾਂ ਨੇ ਹਮਲੇ ਕੀਤੇ ਤੇ ਉਹ ਸਾਰੇ ਜਿਹੜੇ ਹਮਲੇ ਆ ਉਹ ਨਕਾਰਾ ਕਰ ਦਿੱਤੇ ਗਏ ਤੇ ਆਹ ਮਲਬਾ ਹੈਗਾ ਉਹਨਾਂ ਡਰੋਨਾਂ ਦਾ, ਆਹ ਉਹਨਾਂ ਮਿਜ਼ਾਈਲਾਂ ਦਾ ਮਲਬਾ ਹੈਗਾ। ਚਲੋ ਚੰਗੀ ਗੱਲ ਹੈ ਜੀ, ਜੇਕਰ ਇਦਾਂ ਦਾ ਹੋਣਾ ਸੀ ਤੇ ਸਾਡੀ ਫੌਜ ਨੇ ਉਹ ਹਮਲੇ ਨਕਾਰਾ ਕਰਤੇ। ਪਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਕੱਤਰ ਨੇ ਕੁਲਵੰਤ ਸਿੰਘ ਮੰਨਣ, ਉਹ ਕਹਿੰਦੇ ਜੀ ਅਸੀਂ ਇਸ ਗੱਲ ਨੂੰ ਮੰਨਦੇ ਹੀ ਨਹੀਂਗੇ, ਇਹ ਫੌਜ ਦਾ ਦਾਅਵਾ ਅਸੀਂ ਮੰਨਦੇ ਹੀ ਨਹੀਂ, ਇਹ ਸਾਨੂੰ ਸੱਚ ਲੱਗਦਾ ਹੀ ਨਹੀਂ। ਉਹਦਾ ਕਾਰਨ ਇਹ, ਉਹ ਕਹਿੰਦੇ ਜੀ ਕਿ ਇੱਦਾਂ ਕੋਈ ਸੋਚ ਹੀ ਨਹੀਂ ਸਕਦਾ ਕਿ ਭਾਈ ਇਸ ਤਰੀਕੇ ਦੇ ਨਾਲ ਹਮਲਾ ਕੀਤਾ ਜਾਵੇ Darbaar Sahib ਦੇ ਵੱਲ। ਇੱਦਾਂ ਦੀ ਗੱਲ ਭਾਵੇਂ ਕੋਈ ਦੁਸ਼ਮਣ ਆ ਤੇ ਭਾਵੇਂ ਕੋਈ ਕੁਛ ਵੀ ਹੈ, ਇੱਦਾਂ ਸੋਚ ਨਹੀਂ ਸਕਦਾ। ਪੱਤਰਕਾਰਾਂ ਨੇ ਕਿਹਾ ਤੁਸੀਂ ਖੰਡਨ ਕਰ ਦਿਓ, ਕਹਿੰਦੇ ਖੰਡਨ ਤਾਂ ਮੈਂ ਤਾਂ ਕਰਾਂ ਜੇ ਮੈਂ ਯਕੀਨ ਕਰਦਾ ਹੋਵਾਂ, ਮੈਨੂੰ ਇਸ ਗੱਲ ਦੇ ਉੱਤੇ ਯਕੀਨ ਹੀ ਨਹੀਂ। ਪਰ ਫੌਜ ਦੇ ਵੱਲੋਂ ਇਹ ਗੱਲ ਕਹੀ ਗਈ ਹੈ ਕਿ ਹਮਲਾ ਕੀਤਾ ਗਿਆ ਸੀ, ਉਹ ਨਕਾਰਾ ਕਰ ਦਿੱਤਾ। ਉਹ ਕਹਿੰਦੇ ਜੀ ਕਿ ਇੱਦਾਂ ਦਾ ਹਮਲਾ ਹੋ ਹੀ ਨਹੀਂ ਸਕਦਾ, ਇਸ ਕਰਕੇ ਆਪਾਂ ਮੰਨੀਏ ਕਿਉਂ ਜੀ?
ਜੀ ਬਿਲਕੁਲ। ਟਹਿਣਾ ਸਾਹਿਬ, ਉਧਰ ਦੂਸਰੇ ਬੰਨੇ ਇੱਕ ਖਬਰ ਜਿਹੜੀ ਕਿੰਨੇ ਦਿਨਾਂ ਤੋਂ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਹੈ ਜੀ, ਕਹਿੰਦੇ ਚਰਨਜੀਤ ਸਿੰਘ ਚੰਨੀ ਹੋਰਾਂ ਨੂੰ ਸੰਸਦ ਰਤਨ ਅਵਾਰਡ ਮਿਲੂਗਾ ਜੀ।
ਹਾਂ ਬਿਲਕੁਲ ਜੀ, ਇਹ ਸਤਾਰਾਂ ਬੰਦਿਆਂ ਨੂੰ ਮਿਲਣਾ ਜੀ, ਕੁੱਲ ਮਿਲਾ ਕੇ ਨਾ ਸਤਾਰਾਂ ਜਣਿਆਂ ਨੂੰ ਇਹ ਸੰਸਦ ਰਤਨ ਪੁਰਸਕਾਰ ਮਿਲਣਾ। ਉਹਦੇ ਵਿੱਚ ਬਹੁਤੇ ਬੀਜੇਪੀ ਦੇ ਆ, ਇੱਕ ਦੋ ਕਾਂਗਰਸ ਦੇ ਵੀ ਆ, ਇੱਕ ਦੋ ਸ਼ਿਵ ਸੈਨਾ ਦੇ ਵੀ ਆ, ਇੱਕ ਦੋ ਹੋਰ ਵੀ ਆ। ਸੋ ਮਤਲਬ ਇਹ ਜੀ ਕਿ ਇਹ ਇਸ ਸਾਲ ਦਾ ਵੱਡਾ ਪੁਰਸਕਾਰ ਆ ਤੇ ਵੈਸੇ ਮੇਰਾ ਖਿਆਲ ਹੈ ਜੇ ਮੈਂ ਗਲਤ ਨਾ ਹੋਵਾਂ ਤਾਂ Punjab ਦੇ ਕਿਸੇ ਸੰਸਦ ਮੈਂਬਰ ਨੂੰ ਇਹ ਪਹਿਲੀ ਵਾਰ ਮਿਲਣ ਲੱਗਾ। ਸੋ ਇਹ ਚਰਨਜੀਤ ਸਿੰਘ ਚੰਨੀ ਹੋਰਾਂ ਨੂੰ ਸੰਸਦ ਰਤਨ ਪੁਰਸਕਾਰ ਹੁਣ ਮਿਲੂਗਾ ਤੇ ਇਹਦਾ ਮਤਲਬ ਇਹ ਹੋਇਆ ਜੀ ਉਹ ਕਿਉਂ ਮਿਲਦਾ, ਕਿਹੜੇ ਕਾਰਨ ਕਰਕੇ ਮਿਲਦਾ, ਸਵਾਲ ਇਹ ਆ। ਇਹ ਇਸ ਕਰਕੇ ਮਿਲਦਾ ਵੀ ਬੰਦੇ ਦੀਆਂ ਪ੍ਰਾਪਤੀਆਂ ਵੱਡੀਆਂ ਹੋਣ, ਉਹਨੇ ਸੰਸਦ ਦੇ ਵਿੱਚ ਸਵਾਲ ਚੰਗੇ ਪੁੱਛੇ ਹੋਣ, ਉਹਦਾ ਵਿਚਰਨ ਦਾ ਤਰੀਕਾ ਚੰਗਾ ਹੋਵੇ, ਸਵਾਲ ਪੁੱਛਣ ਦਾ ਤਰੀਕਾ ਚੰਗਾ ਹੋਵੇ, ਕੁਛ ਇਸ ਤਰੀਕੇ ਦੀਆਂ ਗੱਲਾਂ ਇਹਦੇ ਵਿੱਚ ਸ਼ਾਮਲ ਹੁੰਦੀਆਂ। ਸੋ ਭਾਈ ਉਹਨਾਂ ਨੂੰ ਇਹ ਪੁਰਸਕਾਰ ਮਿਲਣ ਲੱਗਾ, ਚੰਗੀ ਗੱਲ ਆ। ਇਹਦੇ ਨਾਲ ਬੰਦੇ ਦਾ ਕੱਦ ਜਿਹੜਾ ਉਹ ਵੱਡਾ ਹੁੰਦਾ, ਹੋਰ ਵੱਡਾ ਹੁੰਦਾ, ਕੱਦ ਕਹਿਣ ਦਾ ਭਾਵ ਇਹ ਆ। ਸੋ ਇਹ ਜਾਣਕਾਰੀ ਸਾਹਮਣੇ ਆਈ ਹੈ ਜੀ।
ਜੀ ਟਹਿਣਾ ਸਾਹਿਬ, ਅੱਗੇ ਵਧਦੇ ਹਾਂ ਜੀ, ਗੱਲ ਕਰਦੇ ਹਾਂ ਹੁਣ ਕਿ ਉਧਰ ਖਹਿਰਾ ਸਾਹਿਬ ਨੇ ਕਹਿੰਦੇ ਗੈਰ ਪੰਜਾਬੀਆਂ ਨੂੰ ਡਾਇਰੈਕਟਰ ਤੇ ਚੇਅਰਮੈਨ ਨਿਯੁਕਤ ਕਰਨ ਤੇ ਵਾਹਵਾ ਸਵਾਲ ਚੁੱਕੇ ਨੇ ਜੀ।
ਹਾਂ ਬਿਲਕੁਲ ਜੀ ਬਿਲਕੁਲ, ਸੁਖਪਾਲ ਸਿੰਘ ਖਹਿਰਾ ਹੋਰਾਂ ਨੇ ਇਸ ਨੁਕਤੇ ਨੂੰ ਚੁੱਕਿਆ। ਉਹ ਕਹਿੰਦੇ ਜੀ ਕਿ ਦੇਖੋ ਪਹਿਲਾਂ ਤਾਂ ਇਹਨਾਂ ਨੇ ਜਿਹੜਾ Punjab ਸਰਕਾਰ ਦਾ ਹੈਲੀਕਾਪਟਰ ਆ ਉਹਦੀ ਦੁਰਵਰਤੋਂ ਕਿੰਨੀ ਕੀਤੀ ਆ, Punjab ਸਰਕਾਰ ਦੇ ਹੈਲੀਕਾਪਟਰ ਨੂੰ ਇਹ ਕਿਸ ਤਰੀਕੇ ਦੇ ਨਾਲ ਲਈ ਫਿਰਦੇ ਆ, ਵੀ Punjab ਦੇ ਖਜ਼ਾਨੇ ਸਿਰ ਭਾਰ ਕਿੰਨਾ ਤੇ ਇਹ ਕਿਸ ਤਰੀਕੇ ਦੇ ਨਾਲ ਉਹਦੀ ਦੁਰਵਰਤੋਂ ਕਰ ਰਹੇ। ਉਹ ਕਹਿੰਦੇ ਜੀ ਗੱਲ ਨੰਬਰ ਇੱਕ। ਦੂਜੀ ਗੱਲ ਉਹ ਕਹਿੰਦੇ ਜਿਹੜੇ ਹੁਣ ਇਕੱਤੀ ਜਣੇ ਇਹਨਾਂ ਨੇ ਨਿਯੁਕਤ ਕੀਤੇ ਆ, ਉਹ ਇਕੱਤੀ ਜਣੇ ਹੈਗੇ ਜੀ ਜਿਵੇਂ ਵੱਖ-ਵੱਖ ਬੋਰਡਾਂ ਦੇ ਚੇਅਰਮੈਨ ਜਾਂ ਕੋਈ ਹੋਰ ਵੱਖ ਡਾਇਰੈਕਟਰ ਬਣਾਏ ਆ, ਉਹਦੇ ਵਿੱਚੋਂ ਕੁਝ ਆ ਜਿਹੜੇ ਉਹ ਦਿੱਲੀ ਨਾਲ ਸੰਬੰਧਿਤ ਆ ਤੇ Punjab ਦੇ ਨਾਲ ਸੰਬੰਧਿਤ ਨਹੀਂ ਆ। ਜਿਵੇਂ ਕਿ ਪ੍ਰਦੂਸ਼ਣ ਕੰਟਰੋਲ ਬੋਰਡ ਦੀ ਚੇਅਰਮੈਨ ਬਣਾਈ ਗਈ ਆ, ਉਹ ਦਿੱਲੀ ਦੀ ਸਰਕਾਰ ਦੀ ਸਲਾਹਕਾਰ ਆ, ਸਾਬਕਾ ਸਲਾਹਕਾਰ।
ਉਹਨੂੰ ਇੱਥੇ ਐਡਜਸਟ ਕਰ ਦਿੱਤਾ ਗਿਆ। ਇੱਕ ਦੋ ਹੋਰ ਜਿਹੜੇ ਚਿਹਰੇ ਆ ਉਹ ਇੱਥੇ ਲਿਆ ਕੇ ਐਡਜਸਟ ਕੀਤੇ ਗਏ ਆ। ਸੋ ਇਸ ਗੱਲ ਦੇ ਉੱਤੇ ਉਹਨਾਂ ਨੇ ਰੌਲਾ ਪਾਇਆ। ਉਹ ਕਹਿੰਦੇ ਜੀ ਕਿ ਦੇਖੋ, Punjab ਦੇ ਸਿਰ ਦੇ ਉੱਤੇ ਦਿੱਲੀ ਵਾਲੇ ਬਿਠਾ ਕੇ ਆਪਦੇ ਬੰਦੇ ਖੁਸ਼ ਕੀਤੇ ਜਾ ਰਹੇ ਆ, ਨਹੀਂ ਤਾਂ ਇਹਨਾਂ ਦਾ Punjab ਦੇ ਵਿੱਚ ਯੋਗਦਾਨ ਕੀ ਆ। ਤੇ ਸੁਖਪਾਲ ਖਹਿਰਾ ਹੋਰਾਂ ਨੇ ਇਹ ਵੀ ਗੱਲ ਕਹੀ ਆ, ਉਹ ਕਹਿੰਦੇ ਦੇਖੋ ਜੀ, Punjab ਨੂੰ ਲੁੱਟ ਕੇ ਖਾ ਲਿਆ। ਇਹ ਉਹ ਆਮ ਆਦਮੀ ਪਾਰਟੀ ਆ, ਆਮ ਲੋਕਾਂ ਦੀ ਪਾਰਟੀ, ਬਦਲਾਅ ਵਾਲੀ ਪਾਰਟੀ, ਜਿਹੜੀ ਇਹ ਗੱਲ ਕਹਿੰਦੀ ਸੀ ਜੀ ਕਿ ਅਸੀਂ ਤਾਂ Punjab ਦੇ ਸਿਰ ਤੇ ਬੋਝ ਹੀ ਨਹੀਂ ਪੈਣ ਦੇਣਾ, ਅਸੀਂ ਤਾਂ ਹੈਲੀਕਾਪਟਰ ਵਰਤਣਾ ਹੀ ਨਹੀਂ, ਸਾਨੂੰ ਤਾਂ ਵੱਡੇ ਘਰ ਚਾਹੀਦੇ ਹੀ ਨਹੀਂ, ਸਾਨੂੰ ਤਾਂ ਵੀਵੀਆਈਪੀ ਕਲਚਰ ਚਾਹੀਦਾ ਹੀ ਨਹੀਂ। ਪਰ ਅੱਜ ਕੀ ਕਰ ਰਹੇ ਆ? ਉਹ ਕਹਿੰਦੇ ਵੀ ਦਿੱਲੀ ਵਾਲੇ ਬੰਦੇ Punjab ਦੇ ਡਾਇਰੈਕਟਰ, Punjab ਦੇ ਵੱਖ-ਵੱਖ ਹੋਰ ਅਹੁਦਿਆਂ ਦੇ ਉੱਤੇ ਵੱਖ-ਵੱਖ ਬੋਰਡਾਂ ਦੇ ਮੈਂਬਰ ਬਣਾਏ ਜਾ ਰਹੇ ਆ, ਤੇ ਕੀ Punjab ਦੇ ਵਿੱਚ ਚੰਗੇ ਬੰਦਿਆਂ ਦੀ ਘਾਟ ਆ? ਉਹ ਕਹਿੰਦੇ ਜੀ ਇਹਨਾਂ ਨੂੰ ਇੱਕ ਗੱਲ ਜ਼ਰੂਰ ਪੁੱਛਣੀ ਬਣਦੀ ਹੈ ਵੀ Punjab ਦੇ ਵਿੱਚ ਕਿੰਨੇ ਕਾਬਲ ਲੋਕ ਆ ਜਿਨ੍ਹਾਂ ਨੇ ਇਹਨਾਂ ਨੇ ਦਰੀਆਂ ਝਾੜੀਆਂ, ਜਿਨ੍ਹਾਂ ਨੇ ਇਹਨਾਂ ਨੇ ਟੈਂਟ ਲਾਏ, ਕੀ ਉਹਨਾਂ ਦੀ ਥਾਂ ਦੇ ਉੱਤੇ ਇਹੀ ਬੰਦੇ ਕਾਬਲ ਨਿਕਲਣੇ? ਤੇ ਜੇਕਰ ਇਹ ਬੰਦੇ ਕਾਬਲ ਨਿਕਲਣੇ ਆ ਤੇ ਭਾਈ ਹੁਣ ਤੱਕ ਜਿਹੜੇ Punjab ਦੇ ਲੋਕ ਆ ਜਿਹੜੇ ਉਹ ਮੂਰਖ ਕਿਉਂ ਬਣਾਏ ਗਏ? ਇਸ ਗੱਲ ਦਾ ਉੱਤਰ ਦੇਣਾ ਚਾਹੀਦਾ ਇਹਨਾਂ ਨੂੰ ਜੀ।
ਜੀ, ਤੇ ਟਹਿਣਾ ਸਾਹਿਬ, ਉਧਰ ਦੂਸਰੇ ਬੰਨੇ ਇੱਕ ਹੈਰਾਨ ਕਰਦੀ ਖਬਰ ਆਈ ਹੈ ਜੀ, ਕਹਿੰਦੇ ਅਮਰੀਕਾ ਰਹਿੰਦੇ ਘਰ ਵਾਲੇ ਨੂੰ ਮਰਿਆ ਸਾਬਤ ਕਰਕੇ ਜ਼ਮੀਨ ਨਾਂ ਕਰਵਾਉਣ ਦੀ ਕੋਸ਼ਿਸ਼ ਕੀਤੀ ਗਈ ਹੈ ਜੀ, ਇਹ ਕਿੱਥੋਂ ਦੀ ਖਬਰ ਹੈ?
ਹਰਮਨ ਜੀ, ਇਹ ਖਬਰ ਆ ਜਿਹੜੀ ਉਹ ਮਨੁੱਖ ਦੇ ਲਾਲਚ ਨਾਲ ਸੰਬੰਧਿਤ ਆ ਵੀ ਭਾਈ ਬੰਦੇ ਦੇ ਅੰਦਰਲਾ ਲਾਲਚ ਆ ਜਿਹੜਾ ਉਹ ਕਿਸ ਤਰੀਕੇ ਦੇ ਨਾਲ ਉਹਦੇ ਕੋਲੋਂ ਗਲਤ ਕੰਮ ਕਰਵਾਉਂਦਾ ਤੇ ਲੱਛਣ ਕੈਸੇ ਸਾਡੇ ਪੰਜਾਬੀਆਂ ਦੇ ਇੱਕ ਹਿੱਸੇ ਦੇ। jalandhar ਦੇ ਵਿੱਚ ਹੀ ਪਿੰਡ ਹੈਗਾ ਇੱਕ ਨਗੱਜਾ, ਇਹ ਨਗੱਜਾ ਪਿੰਡ ਦੀ ਖਬਰ ਆ। ਇਹ ਖਬਰ ਆ ਜਿਹੜੀ ਉਹ ਬੜੀ ਮਹੱਤਵਪੂਰਨ ਇਸ ਕਰਕੇ ਮੈਂ ਮੰਨਦਾ ਵੀ ਭਾਈ ਸਾਡੀ ਸੋਚ ਤੇ ਪਹੁੰਚ ਆ ਜਿਹੜੀ, ਸਾਡੀ ਔਕਾਤ ਆ ਜਿਹੜੀ, ਉਹ ਸਾਡੀ ਸਾਹਮਣੇ ਆਉਂਦੀ ਆ। ਨਗੱਜਾ ਪਿੰਡ ਦੇ ਵਿੱਚ ਇੱਕ ਔਰਤ ਆ ਜਿਹਦਾ ਘਰ ਵਾਲਾ ਕਿ ਇਸ ਵੇਲੇ ਅਮਰੀਕਾ ਦੇ ਵਿੱਚ ਰਹਿੰਦਾ, ਡੌਂਕੀ ਲਾ ਕੇ ਗਿਆ ਉਹ ਬਹੁਤ ਲੰਮਾ ਸਮਾਂ ਪਹਿਲਾਂ, ਤੇ ਪਤਾ ਲੱਗਾ ਜੀ ਕਿ ਅਠਾਰਾਂ ਵੀਹ ਸਾਲ ਤੋਂ ਉਹ ਵਾਪਸ ਨਹੀਂ ਮੁੜ ਕੇ ਆ ਸਕਿਆ। ਜਦੋਂ ਬੰਦਾ ਡੌਂਕੀ ਲਾ ਕੇ ਜਾਵੇ ਇਹ ਜ਼ਰੂਰੀ ਨਹੀਂ ਹੁੰਦਾ ਵੀ ਭਾਈ ਉਹਦਾ ਦਾਅ ਸਿੱਧਾ ਪੈ ਜੇ, ਉਹ ਕਈ ਵਾਰ ਬੜਾ ਲੰਮਾ ਸਮਾਂ ਰਹਿ ਜਾਂਦਾ ਉੱਥੇ, ਉਹਦੇ ਕਾਗਜ਼ ਪੱਤਰ ਨਹੀਂ ਬਣਦੇ। ਇਹ ਔਰਤ ਦੀ ਬੜੀ ਤਿੱਖੀ ਆ ਤੇ ਇਹਨੇ ਕੀ ਕੀਤਾ ਵੀ ਘਰ ਵਾਲੇ ਦਾ ਡੈਥ ਸਰਟੀਫਿਕੇਟ ਅਪਲਾਈ ਕਰਤਾ ਡਿਪਾਰਟਮੈਂਟ ਦੇ ਵਿੱਚ। ਉਹ ਡੈਥ ਸਰਟੀਫਿਕੇਟ ਅਪਲਾਈ ਕਰਤਾ ਵੀ ਵੀਹ ਸੌ ਦਸ ਦੇ ਵਿੱਚ ਉਹਦੀ ਮੌਤ ਹੋਈ ਆ। ਹੁਣ ਜਦੋਂ ਵੀਹ ਸੌ ਦਸ ਦੇ ਵਿੱਚ ਮੌਤ ਹੋਈ ਹੈ ਤੇ ਪੰਦਰਾਂ ਸਾਲ ਪਹਿਲਾਂ ਮੌਤ ਹੋਈ ਹੈ, ਕਹਿਣ ਦਾ ਭਾਵ ਇਹ ਆ ਉਹਦੇ ਲਈ ਸਰਪੰਚ ਦੇ ਸਾਈਨ ਵੀ ਕਰਾਉਣੇ ਪੈਂਦੇ ਆ ਵੀ ਭਾਈ ਹਾਂ ਸਾਡੇ ਪਿੰਡ ਦੇ ਸ਼ਮਸ਼ਾਨ ਘਾਟ 'ਚ ਸੰਸਕਾਰ ਹੋਇਆ, ਮੈਂ ਵੀ ਇਸ ਗੱਲ ਦਾ ਗਵਾਹ ਹੈਗਾ। ਲਓ ਜੀ, ਸਰਪੰਚ ਤੋਂ ਵੀ ਸਾਈਨ ਕਰਵਾ ਲਏ ਤੇ ਇਹਨੇ ਵੀ ਆਪਦਾ ਅਪਲਾਈ ਕਰਤਾ ਤੇ ਮਹਿਕਮੇ ਨੇ ਜਦੋਂ ਇਨਕੁਆਰੀ ਕੀਤੀ ਤੇ ਇਨਕੁਆਰੀ ਦੇ ਵਿੱਚੋਂ ਗੱਲਾਂ ਹੋਰ ਨਿਕਲ ਆਈਆਂ। ਜਿਹੜਾ ਇਹ ਬੰਦਾ ਅਮਰੀਕਾ ਦੇ ਵਿੱਚ ਰਹਿੰਦਾ, ਉਹਦੇ ਭਤੀਜੇ ਨੇ ਉਹਨੂੰ ਫੋਨ ਕਰਕੇ ਦੱਸਿਆ ਵੀ ਚਾਚਾ ਤੂੰ ਤਾਂ ਮਰ ਗਿਆ ਕਾਗਜ਼ਾਂ ਦੇ ਵਿੱਚ, ਤੇਰੇ ਤਾਂ ਡੈਥ ਸਰਟੀਫਿਕੇਟ ਬਣਾਉਣ ਲੱਗੇ ਇੱਥੇ। ਤੇ ਉਹਨੂੰ ਪਤਾ ਸੀ ਵੀ ਚਾਚਾ ਤਾਂ ਮੇਰਾ ਜਿਉਂਦਾ ਤੰਦਰੁਸਤ ਆ, ਗੱਲਬਾਤ ਹੁੰਦੀ ਹੋਣੀ ਕਿਤੇ। ਉਹ ਚਾਚੇ ਨੇ ਵੀਡੀਓ ਬਣਾ ਕੇ ਭੇਜਤੀ ਅਮਰੀਕਾ ਤੋਂ ਕਿ ਭਾਈ ਮੈਂ ਬਿਲਕੁਲ ਜਿਉਂਦਾ ਤੇ ਮੇਰੇ ਮਰਿਆ ਵਾਲਾ ਸਰਟੀਫਿਕੇਟ ਨਾ ਬਣਾਇਆ ਜਾਵੇ।
ਹੁਣ ਪੁਲਿਸ ਨੂੰ ਵੀਡੀਓ ਭੇਜ ਦਿੱਤੀ ਗਈ ਆ। ਇਸ ਔਰਤ ਦੇ ਉੱਤੇ ਤੇ ਸਰਪੰਚਣੀ ਦੇ ਉੱਤੇ ਤੇ ਕੁਝ ਕੁ ਹੋਰ ਲੋਕਾਂ ਦੇ ਉੱਤੇ ਪਰਚਾ ਦਰਜ ਹੋ ਗਿਆ। ਸਰਪੰਚਣੀ ਨੇ ਇਹ ਗੱਲ ਕਹੀ ਹੈ, ਸਰਪੰਚ ਨੇ ਗੱਲ ਕਹੀ ਹੈ ਕਿ ਭਾਈ ਅਸੀਂ ਤਾਂ ਬਿਨਾਂ ਕਾਗਜ਼ ਦੇਖੇ ਸਾਈਨ ਕਰ ਬੈਠੇ ਤੇ ਗਲਤੀ ਹੋ ਗਈ ਹੈ ਤੇ ਸਾਡਾ ਕੋਈ ਮਕਸਦ ਨਹੀਂ ਸੀ ਇਦਾਂ ਦਾ। ਇਸ ਔਰਤ ਨੇ ਕੀ ਕਰਨਾ ਸੀਗਾ? ਇਹਨੇ ਇਹ ਕਰਨਾ ਸੀਗਾ ਜੀ ਕਿ ਮੈਂ ਜਲਦੀ ਜਲਦੀ ਨਾ ਜਿਹੜੀ ਉਹਦੀ ਜ਼ਮੀਨ ਆ, ਪ੍ਰਾਪਰਟੀ ਆ ਜਿਹੜੀ, ਉਹ ਪ੍ਰਾਪਰਟੀ ਨੂੰ ਆਪਣੇ ਨਾਂ ਦੇ ਉੱਤੇ ਕਰਵਾ ਲਾਂ, ਕਿਉਂਕਿ ਬੰਦਾ ਜਦੋਂ ਡੈਥ ਹੋ ਜੇ ਤੇ ਫਿਰ ਉਹਦੀ ਪ੍ਰਾਪਰਟੀ ਦੀ ਵਾਰਸ ਉਹਦੀ ਘਰ ਵਾਲੀ ਆ, ਤੇ ਜਾਂ ਫਿਰ ਜੇ ਕੋਈ ਉਹਦੀ ਵੀ ਡੈਥ ਹੋ ਜੇ ਤਾਂ ਫਿਰ ਉਹਦੇ ਬੱਚੇ ਹੁੰਦੇ ਆ। ਸੋ ਮਤਲਬ ਇਹ ਜੀ ਕਿ ਇਹ ਉਹਦੀ ਪ੍ਰਾਪਰਟੀ ਨੂੰ ਆਪਣੇ ਨਾਂ ਦੇ ਉੱਤੇ ਕਰਵਾਉਣਾ ਚਾਹੁੰਦੀ ਸੀ ਤੇ ਹੁਣ ਇਹ ਅੰਦਰ ਜਾਊਗੀ, ਇਹਦੇ ਉੱਤੇ ਪਰਚਾ ਦਰਜ ਹੋ ਗਿਆ। ਮਤਲਬ ਇਹ ਹੈ ਜੀ ਕਿ ਲਾਲਚ ਇਸ ਕਦਰ ਵੱਧ ਚੁੱਕਿਆ ਕਿ ਆਹ ਲੱਛਣ ਵੀ ਕਰਦੇ ਸਾਡੇ ਲੋਕ। ਇਹ ਸਾਡੇ Punjab ਦੇ ਕੁਝ ਲੋਕਾਂ ਦੇ ਲੱਛਣਾਂ ਦੀ ਖਬਰ ਆ ਵੀ ਭਾਈ ਅਸੀਂ ਲਾਲਚ ਦੇ ਵਿੱਚ ਇੰਨੇ ਅੰਨੇ ਹੋਏ ਪਏ ਆ ਵੀ ਜਿਉਂਦੇ ਬੰਦੇ ਨੂੰ ਮਾਰਨ ਲੱਗੇ ਸਕਿੰਟ ਲਾਉਣੇ ਵੀ ਭਾਈ ਆਹ ਇਉਂ ਨਹੀਂ ਤਾਂ ਫਿਰ ਇਉਂ ਹੋ ਗਿਆ ਜੀ।
ਜੀ ਬਿਲਕੁਲ। ਤੇ ਟਹਿਣਾ ਸਾਹਿਬ, ਸੁਪਰੀਮ ਕੋਰਟ ਨੇ ਇੱਕ ਟਿੱਪਣੀ ਕੀਤੀ ਹੈ ਜੀ, ਉਹ ਕਹਿੰਦੇ ਨੇ ਕਿ Bharat ਧਰਮਸ਼ਾਲਾ ਨਹੀਂ ਜੋ ਸਭ ਨੂੰ ਸ਼ਰਨ ਦਈਏ। ਇਹਦਾ ਕੀ ਮਤਲਬ ਹੈ ਜੀ?
ਦੇਖੋ, ਲੰਘੇ ਕੱਲ ਨਾ ਸੁਪਰੀਮ ਕੋਰਟ ਦੇ ਵਿੱਚ ਇੱਕ ਕੇਸ ਦੇ ਉੱਤੇ ਸੁਣਵਾਈ ਹੋਈ ਆ। ਇਹ ਕੇਸ ਦੇ ਉੱਤੇ ਸੁਣਵਾਈ ਕਰਦੇ ਜੱਜ ਸਾਹਿਬ ਨੇ ਇਹ ਗੱਲ ਕਹੀ ਆ, ਸ਼੍ਰੀਲੰਕਾ ਦਾ ਇੱਕ ਬੰਦਾ, ਉਹਦੇ ਉੱਤੇ ਯੂਆਪਾ ਤਹਿਤ ਪਰਚਾ ਦਰਜ ਹੋਇਆ, ਯੂਏਪੀਏ ਤਹਿਤ ਯੂਏਪੀਏ ਦੇ ਤਹਿਤ ਪਰਚਾ ਦਰਜ ਹੋਇਆ ਤੇ ਉਹ ਅਦਾਲਤ ਨੇ ਗੱਲ ਕਹੀ ਸੀ, ਹਾਈ ਕੋਰਟ ਨੇ, ਵੀ ਭਾਈ ਜਦੋਂ ਇਹ ਇਹਦੀ ਸਜ਼ਾ ਮੁੱਕ ਗਈ ਜਾਂ ਕਿਵੇਂ ਵੀ ਆ ਤੇ ਫਿਰ ਇਹਨੂੰ ਦੇਸ਼ ਛੱਡਣਾ ਪਊਗਾ, ਇਹਨੂੰ ਦੇਸ਼ ਨਿਕਾਲਾ ਦਿੱਤਾ ਜਾਵੇ। ਉਸ ਬੰਦੇ ਨੇ ਪਤਾ ਲੱਗਾ ਜੀ ਕਿ ਜਿਹੜੀ ਅਦਾਲਤ ਦੇ ਵਿੱਚ ਪਟੀਸ਼ਨ ਪਾਈ ਕਿ ਭਾਈ ਮੈਂ ਇੱਥੇ ਹੀ ਰਹਿਣਾ ਚਾਹੁੰਦਾ, ਹੁਣ ਮੈਨੂੰ ਇੱਥੋਂ ਦੀ ਸ਼ਰਨ ਦਿੱਤੀ ਜਾਵੇ Bharat ਦੀ। ਉਹਨੇ ਆਹ ਗੱਲ ਕਹਿਤੀ ਹੈ। ਹੁਣ ਇਸ ਗੱਲ ਦੇ ਉੱਤੇ ਮਾਣਯੋਗ ਸੁਪਰੀਮ ਕੋਰਟ ਦੇ ਵਿੱਚ ਜਦੋਂ ਸੁਣਵਾਈ ਹੋਈ, ਉਹਨਾਂ ਨੇ ਕਿਹਾ ਜੀ ਕਿ ਹੇਠਲੀ ਅਦਾਲਤ ਦੇ ਫੈਸਲੇ ਨੂੰ ਬਰਕਰਾਰ ਰੱਖਿਆ ਜਾਂਦਾ। Bharat ਕੋਈ ਧਰਮਸ਼ਾਲਾ ਨਹੀਂ ਕਿ ਜਿਹੜਾ ਮਰਜ਼ੀ ਆਵੇ ਤੇ ਜਦੋਂ ਮਰਜ਼ੀ ਇੱਥੇ ਰਹਿ ਲੇ। ਅਸੀਂ ਇੱਕ ਸੌ ਤੇ ਚਾਲੀ ਕਰੋੜ ਲੋਕਾਂ ਦੇ ਨਾਲ ਪਹਿਲਾਂ ਹੀ ਜੂਝ ਰਹੇ ਹਾਂ। ਇਹ Bharat ਧਰਮਸ਼ਾਲਾ ਨਹੀਂ ਵੀ ਜਦੋਂ ਮਰਜ਼ੀ ਆਓ ਇੱਥੇ ਰਹਿ ਲਓ, ਗੱਲ ਖਤਮ ਹੋ ਗਈ। ਸੋ ਅਦਾਲਤ ਨੇ ਗੱਲ ਕਹੀ ਵੀ ਭਾਈ ਡੰਡਾ ਡੋਰੀਆ ਚੱਕੋ ਤੇ ਜਿਵੇਂ ਫੈਸਲਾ ਹੋਇਆ ਉਵੇਂ ਚੱਲੋ ਇੱਥੋਂ, ਤੇ Bharat ਦੇ ਵਿੱਚ ਹਰ ਕਿਸੇ ਨੂੰ ਨਾਗਰਿਕਤਾ ਨਹੀਂ ਮਿਲ ਸਕਦੀ ਜੀ।
ਜੀ। ਤੇ ਟਹਿਣਾ ਸਾਹਿਬ, ਮਜੀਠਾ 'ਚ ਜ਼ਹਿਰੀਲੀ ਸ਼ਰਾਬ ਕਾਂਡ ਦੀ ਸੀਬੀਆਈ ਜਾਂਚ ਦੀ ਮੰਗ ਹੋ ਰਹੀ ਹੈ ਜੀ।
ਇਹ ਜੀ ਸੁਨੀਲ ਜਾਖੜ ਹੋਰਾਂ ਨੇ ਇਸ ਗੱਲ ਦੀ ਮੰਗ ਕੀਤੀ ਆ। ਉਹ ਕਹਿੰਦੇ ਜੀ ਕਿ ਦੇਖੋ Punjab ਦੇ ਵਿੱਚ ਬਹੁਤ ਵੱਡਾ ਸ਼ਰਾਬ ਕਾਂਡ ਵਾਪਰਿਆ। ਉਹ ਕਹਿੰਦੇ ਜੀ ਲੋੜ ਆ ਇਸ ਵੇਲੇ ਇਸ ਗੱਲ ਨੂੰ ਸਮਝਣ ਦੀ ਕਿ ਭਾਈ Punjab ਦੇ ਵਿੱਚ ਇਹ ਕੁਝ ਕਿਉਂ ਵਾਪਰਿਆ। ਉਹ ਕਹਿੰਦੇ ਜੀ ਕਿ Punjab ਦੀ ਸਰਕਾਰ ਆ ਜਿਹੜੀ, ਸੁਨੀਲ ਜਾਖੜ ਨੇ ਕਿਹਾ, ਇਸ ਗੱਲ ਦੇ ਉੱਤੇ ਉਹ ਕਹਿੰਦੇ ਜੀ ਮਿੱਟੀ ਪਾਉਣਾ ਚਾਹੁੰਦੀ ਆ। ਇਹ ਗੱਲ ਦੇ ਉੱਤੇ ਮਿੱਟੀ ਨਹੀਂ ਪੈਣੀ ਚਾਹੀਦੀ। ਇਹ ਬਹੁਤ ਵੱਡਾ ਲੋਕਾਂ ਦੀ ਜ਼ਿੰਦਗੀ ਨਾਲ ਜੁੜਿਆ ਮਸਲਾ, ਸਤਾਈ ਲੋਕਾਂ ਦੀ ਇਹਦੇ ਵਿੱਚ ਮੌਤ ਹੋਈ ਆ, ਬੜੇ ਪਰਿਵਾਰ ਆ ਜਿਹੜੇ ਇਹਦੇ ਵਿੱਚ ਉਹ ਕਹਿੰਦੇ ਜੀ ਬਰਬਾਦ ਹੋ ਗਏ ਆ। ਇਸ ਕਰਕੇ ਇਸ ਮਾਮਲੇ ਦੀ ਸੀਬੀਆਈ ਪੜਤਾਲ ਹੋਣੀ ਚਾਹੀਦੀ ਹੈ ਜੀ।
ਜੀ, ਤੇ ਟਹਿਣਾ ਸਾਹਿਬ, Punjab ਦਾ ਮੌਸਮ ਕਿਵੇਂ ਹੈ ਜੀ?
Punjab ਦੇ ਵਿੱਚ ਪੂਰੀ ਜ਼ੋਰਾਂ ਦੇ ਉੱਤੇ ਗਰਮੀ ਹੈ ਜੀ। ਸਵੇਰ ਦੇ ਵੇਲੇ ਤੋਂ ਲੈ ਕੇ ਤੇ ਸ਼ਾਮ ਦੇ ਵੇਲੇ ਤੱਕ ਪੂਰੀ ਗਰਮੀ ਹੈ। ਪੰਤਾਲੀ ਸਵਾ ਪੰਤਾਲੀ ਡਿਗਰੀ ਤੱਕ Punjab ਦੇ ਵਿੱਚ ਇਸ ਵੇਲੇ ਟੈਂਪਰੇਚਰ ਹੈ। ਮਈ ਮਹੀਨਾ ਕੀ ਹੁੰਦਾ ਤੇ ਜੇਠ ਹਾੜ ਦੀਆਂ ਧੁੱਪਾਂ ਕੀ ਹੁੰਦੀਆਂ, ਹੁਣ ਪਤਾ ਲੱਗਦਾ ਵੀ ਭਾਈ ਆਹ ਹੁੰਦੀਆਂ। ਸੋ ਮੌਸਮ ਵਿਭਾਗ ਨੇ ਇਹ ਗੱਲ ਕਹੀ ਹੈ ਵੀ ਆਉਂਦੇ ਬਹੱਤਰ ਘੰਟਿਆਂ ਦੇ ਵਿੱਚ ਕੁਝ ਕੁ ਥਾਵਾਂ ਤੇ ਛਿੱਟੇ ਪੈ ਸਕਦੇ ਆ। ਪਰ ਜਦੋਂ ਮੈਂ ਤੁਹਾਡੇ ਨਾਲ ਇਸ ਵੇਲੇ ਇਹਨਾਂ ਖਬਰਾਂ ਦੀ ਸਾਂਝ ਪਾ ਰਿਹਾ ਸਵੇਰੇ ਸਵਾ ਨੌ ਵਜੇ ਦੇ ਕਰੀਬ, ਤੇ ਭਾਈ ਪੂਰੀ ਗਰਮੀ ਆ, ਜ਼ੋਰਦਾਰ ਕੜਾਕੇ ਦੀ ਗਰਮੀ ਪੈ ਰਹੀ ਹੈ ਜੀ।
ਜੀ, ਸੋ ਖੈਰ ਬਹੁਤ ਬਹੁਤ ਸ਼ੁਕਰੀਆ ਸਰ, ਅੱਜ ਦੇ ਲਈ ਇੰਨਾ ਹੀ ਜੀ, ਫਿਰ ਵਿਚਾਰਾਂ ਦੀ ਸਾਂਝ ਪਾਵਾਂਗੇ, ਮਿਹਰਬਾਨੀ।
ਬਹੁਤ ਮਿਹਰਬਾਨੀ ਜੀ, ਬਹੁਤ ਬਹੁਤ ਧੰਨਵਾਦ, ਧੰਨਵਾਦ ਜੀ।